ਸਵਾਗਤ ਆ ਜੀ ਇੱਕ ਨਵੇਂ ਟੌਪਿਕ ਦੇ ਨਾਲ। ਪੰਜਾਬ ਦੀ ਧਰਤੀ ਦੇ ਥੱਲਿਓਂ ਨਿਕਲਿਆ ਜੀ ਖਜ਼ਾਨਾ ਕਹਿ ਸਕਦੇ ਆ, ਖਣਿਜ ਪਦਾਰਥਾਂ ਦਾ ਖਜ਼ਾਨਾ, ਜਿਹਦੀ ਕੀਮਤ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ 100,000 ਲੱਖਾਂ 'ਚ ਨਹੀਂ, ਹਜ਼ਾਰ ਕਰੋੜਾਂ ਦੇ ਵਿੱਚ ਆ। ਬਿਲਕੁਲ ਸਹੀ ਸੁਣਿਆ ਤੁਸੀਂ। ਪੰਜਾਬ ਦੇ ਜਿਹੜੇ ਦੋ ਜ਼ਿਲ੍ਹੇ ਫਾਜ਼ਿਲਕਾ ਤੇ ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਦੇ ਪਿੰਡਾਂ ਦੀ ਜਿਹੜੀ ਲਗਭਗ 1000 ਏਕੜ ਜਿਹੜੀ ਜ਼ਮੀਨ ਆ, ਉਹਦੇ 500 ਮੀਟਰ ਥੱਲੇ, ਜਾਣੀ ਕਿ ਅੱਧਾ ਕਿਲੋਮੀਟਰ ਥੱਲੇ ਧਰਤੀ ਦੇ ਮਿਲੇ ਪੋਟਾਸ਼ ਦੇ ਇਹ ਭੰਡਾਰ, ਜਿਹੜੇ ਪੋਟਾਸ਼ ਜਾਣੀ ਕਿ ਫਰਟੀਲਾਈਜ਼ਰ, ਖੇਤੀ ਵਾਲੀਆਂ ਜਿਹੜੀਆਂ ਇਹ ਖਾਦਾਂ, ਉਹਨਾਂ ਦੇ ਵਿੱਚ ਬਹੁਤ ਵਰਤਿਆ ਜਾਂਦਾ। ਭਾਰਤ ਇਸ ਲਈ, ਇਸ ਖਣਿਜ ਲਈ, ਪੋਟਾਸ਼ ਦੇ ਲਈ ਹੁਣ ਤੱਕ ਬਾਹਰਲੇ ਦੇਸ਼ਾਂ ਦੇ ਉੱਤੇ ਨਿਰਭਰ ਸੀਗਾ, ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ ਵਿੱਚ ਇਹ ਜਿਹੜਾ ਪੋਟਾਸ਼ ਆ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਇਆ ਜਾਂਦਾ। ਪਰ ਹੁਣ ਪੰਜਾਬ ਦੇ ਵਿੱਚ ਇਸ ਖਣਿਜ ਜਿਹੜਾ ਹੈਗਾ ਪੋਟਾਸ਼ ਦੇ ਬਹੁਤ ਵੱਡੇ ਭੰਡਾਰ ਮਿਲੇ ਆ। ਜਿਹੜੀਆਂ ਇਹ ਜੀਓਲੋਜੀਕਲ ਸਰਵੇ ਆਫ ਇੰਡੀਆ GSI ਦੀਆਂ ਟੀਮਾਂ ਜਿਹੜਾ ਇਹਦੀ ਖੋਜ ਕਰ ਰਹੀਆਂ ਸੀ, ਅੱਜ ਦੀਆਂ ਨਹੀਂ ਕਰ ਰਹੀਆਂ ਸੀ, 4-5 ਸਾਲ ਪਹਿਲਾਂ ਤੋਂ ਕਰ ਰਹੀਆਂ ਸੀ। ਮੁਕਤਸਰ ਤੇ ਫਾਜ਼ਿਲਕਾ ਦੇ ਜਿਹੜੇ ਪਿੰਡ ਹੈਗੇ ਆ, ਉੱਥੇ ਬੋਰ ਕਰ ਕਰਕੇ ਇਹ ਚੈੱਕ ਕੀਤਾ ਜਾ ਰਿਹਾ ਸੀ। ਜਿਹੜੇ ਉੱਥੇ ਦੇ ਪਿੰਡਾਂ ਦੇ ਲੋਕ ਹੈਗੇ ਆ, ਉਹਨਾਂ ਨੂੰ ਇਹ ਚੀਜ਼ ਦਾ ਅੱਜ ਤੋਂ 4-5 ਸਾਲ ਪਹਿਲਾਂ ਦਾ ਹੀ ਪਤਾ ਸੀਗਾ। ਵੈਸੇ ਜਿਹੜੇ ਇਹ ਮੁਕਤਸਰ ਤੇ ਫਾਜ਼ਿਲਕਾ ਏਰੀਏ ਦੇ ਪਿੰਡ ਆ, ਜਿਨ੍ਹਾਂ ਦੀ ਜ਼ਮੀਨ ਇਸ ਪੋਟਾਸ਼ ਦੇ ਥੱਲੇ ਭੰਡਾਰ ਆ, ਜਿਹੜੇ ਧਰਤੀ ਦੇ, ਜਿਹੜੇ ਪਿੰਡਾਂ ਦੀ ਜ਼ਮੀਨ ਇਸ 1000 ਏਕੜ ਵਾਲੇ ਰਕਬੇ ਦੇ ਵਿੱਚ ਆਉਂਦੀ ਆ, ਉਹਨਾਂ ਨੇ ਪਿੱਛੇ ਜਿਹੇ ਵਿਰੋਧ ਪ੍ਰਦਰਸ਼ਨ ਵੀ ਕਾਫੀ ਕੀਤਾ ਸੀ ਕਿ ਜਿਹੜੀ ਸਾਡੀ ਜ਼ਮੀਨ ਆ ਉਹ ਉੱਦਾਂ ਵੀ ਬਹੁਤ ਉਪਜਾਊ ਆ। ਤੇ ਇਹ ਪਿੰਡ ਵਾਲਿਆਂ ਨੇ ਜਾਣੀ ਕਿ ਪੂਰਾ ਰੋਡ ਜਾਮ ਕਰਕੇ ਇਹ ਇੱਕ ਮੈਸੇਜ ਦਿੱਤਾ ਸੀ ਗਵਰਨਮੈਂਟ ਨੂੰ ਕਿ ਜੇਕਰ ਅਸੀਂ ਉਹ ਜ਼ਮੀਨ ਵੇਚਾਂਗੇ ਤਾਂ ਅਸੀਂ 1 ਏਕੜ ਦੇ 1 ਕਰੋੜ 25 ਲੱਖ ਰੁਪਈਆ ਲਵਾਂਗੇ ਘੱਟ ਤੋਂ ਘੱਟ ਵੀ। ਪਰ ਮੇਰੇ ਅਨੁਸਾਰ ਤਾਂ ਉਹ ਜਿਹੜੀ ਕੀਮਤ ਹੈਗੀ ਆ ਇਸ ਵੇਲੇ ਜਿਹੜੀ ਜ਼ਮੀਨ ਦੀ, ਉਹ ਬੇਸ਼ਕੀਮਤੀ ਹੈਗੀ ਆ। ਇਹ ਜਿਹੜੇ ਪੋਟਾਸ਼ ਦੇ ਭੰਡਾਰ ਆ, ਇਹਦੀ ਐਗਜ਼ੈਕਟ ਲੋਕੇਸ਼ਨ ਕੀ ਹੈ, ਇਹਦਾ ਕਿੰਨੀ ਕੀਮਤੀ ਆ, ਉਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਆ ਜੀ। ਇਹ ਪੰਜਾਬ ਦੇ ਮੁਕਤਸਰ ਸਾਹਿਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮਲੋਟ ਤੋਂ ਅੰਬੋਹਰ ਵੱਲ ਜਾਂਦੀ ਜਿਹੜੀ ਸੜਕ ਹੈਗੀ ਆ ਤੇ ਮਲੋਟ ਤੋਂ ਅਰਨੀਵਾਲਾ ਵੱਲ ਜਾਂਦੀ ਜਿਹੜੀ ਸੜਕ ਆ, ਉਹਦੇ ਜਿਹੜੇ ਵਿਚਕਾਰਲੇ ਪਿੰਡ ਆ, ਉੱਥੇ ਇਹ ਭੰਡਾਰ ਮਿਲਿਆ ਜੀ। ਇਹ ਆ ਤੁਸੀਂ ਮੁਕਤਸਰ ਸਾਹਿਬ ਹੋ ਗਿਆ ਜੀ, ਇੱਥੋਂ ਜਾਂਦੀ ਆ ਜੀ ਜਿਹੜੀ ਮਲੋਟ ਨੂੰ ਜਾਂਦੀ ਆ ਤੇ ਮਲੋਟ ਤੋਂ ਜਾਂਦੀ ਅੰਬੋਹਰ ਤੇ ਅੰਬੋਹਰ ਤੋਂ ਜਾਂਦੀ ਆਰਨੀਵਾਲਾ, ਤੇ ਇਹਦੇ ਵਿਚਕਾਰਲੇ ਜਿਹੜੇ ਏਰੀਏ ਆ ਜੀ, ਇਹ ਆਹ ਵਾਲੇ ਤੁਸੀਂ ਕਹਿ ਸਕਦੇ ਆ ਜੀ, ਆਹ ਵਾਲਾ ਏਰੀਆ ਜੀ, ਜਿੱਥੇ ਕੱਟੀਆਂ ਵਾਲੀ, ਸਰਾਵਾਂ ਪਿੰਡ ਹੋ ਗਿਆ ਜੀ। ਇਹਨਾਂ ਸਾਰੇ ਪਿੰਡਾਂ ਦੇ ਵਿੱਚ ਇਹ ਵਾਲਾ ਏਰੀਆ ਜਿੱਥੇ 1050 ਏਕੜ ਲਗਭਗ ਜਿਹੜੀ ਜ਼ਮੀਨ ਆ, ਉਹਦੇ ਤੇ ਇਹ ਭੰਡਾਰ ਮਿਲੇ ਹੈਗੇ ਆ ਜੀ। ਵਿੱਚ ਜਿਹੜਾ ਕਬਰਾਂ ਵਾਲੀ ਪਿੰਡ ਹੈਗਾ ਇੱਥੇ ਆ ਜੀ, ਉਹਦੇ ਹੈਗੇ ਆ ਲਗਭਗ 800 ਏਕੜ ਇਹਦੇ ਵਿੱਚ ਆਇਆ ਜੀ। ਤੇ ਕੱਟੀਆਂ ਵਾਲੀ ਜਿਹੜਾ ਪਿੰਡ ਹੈਗਾ ਉਹਦੇ 200 ਏਕੜ, ਤੇ ਜਿਹੜਾ ਸਰਾਭਾ ਬੌਂਦਲਾ ਤੇ ਇਹਦੇ ਵਿੱਚ 150 ਏਕੜ ਜਿਹੜੀ ਜ਼ਮੀਨ ਆ, ਇਹਦੇ ਜਿਹੜਾ ਇੱਥੇ ਖੋਜ ਹੋਈ ਆ, ਉਹਦੇ ਥੱਲੇ ਮਤਲਬ ਕਿ ਇਹ ਪੋਟਾਸ਼ ਦੇ ਭੰਡਾਰ ਮਿਲੇ ਹੈਗੇ ਆ।
ਤੇ ਇਹ ਪੋਟਾਸ਼ ਧਰਤੀ ਤੋਂ ਲਗਭਗ 500 ਮੀਟਰ ਥੱਲੇ, ਜਾਣੀ ਕਿ ਅੱਧਾ ਕਿਲੋਮੀਟਰ ਥੱਲੇ, ਸ਼ਾਇਦ ਤੁਸੀਂ ਉਹ ਫਿਲਮ ਦੇਖੀ ਹੋਊਗੀ KGF ਵਗੈਰਾ ਨਾ, ਜਿੱਦਾਂ ਇਹ ਥੱਲੇ ਬੋਰ ਨਹੀਂ ਕੀਤਾ ਜਾਊਗਾ ਇੱਕ ਤਰ੍ਹਾਂ ਨਾਲ। ਇਹ ਪੂਰਾ ਏਰੀਆ ਤੁਸੀਂ ਆਪ ਹਿਸਾਬ ਲਾ ਲਓ ਕਿੱਡੇ ਪਿੰਡ ਇਹ ਜਿਹੜੇ ਆ ਉਜੜੂਗੇ, ਤੇ ਉਸ ਹਿਸਾਬ ਨਾਲ ਇਹ ਥੱਲੇ ਜਿੱਦਾਂ ਟਰੱਕ ਉਤਰਦੇ ਹੁੰਦੇ ਆ ਹੌਲੀ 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 ਹੌਲੀ, ਇਹ ਖਦਾਨ ਬਣੂਗੀ ਇੱਕ ਤਰ੍ਹਾਂ ਨਾਲ, ਤਾਂ ਇਹਨਾਂ ਨੂੰ ਕੱਢਿਆ ਜਾਊਗਾ। ਵੈਸੇ ਖੋਜ ਬਹੁਤ ਚਿਰ ਦੀ ਹੋ ਚੁੱਕੀ ਆ, ਪਰ ਹੁਣ ਜਿਹੜੇ ਹੈਗੇ ਆ ਇਹ GSI ਜਾਂ ਹੋਰ ਜਿਹੜੇ ਅਧਿਕਾਰੀ ਹੈਗੇ ਆ, ਆ ਕੇ ਕਿਸਾਨਾਂ ਨੂੰ ਮਿਲ ਰਹੇ ਆ ਤੇ ਉਹ ਇੱਕ ਤਰ੍ਹਾਂ ਨਾਲ ਜ਼ਮੀਨਾਂ ਐਕਵਾਇਰ ਕਰਨ ਦੀ ਜਿਹੜੀ ਆ ਇਹ ਕੋਸ਼ਿਸ਼ ਆ ਉਹ ਤੇਜ਼ ਹੋ ਚੁੱਕੀ ਆ। ਤਾਂ ਕਰਕੇ ਜਿਹੜੀ ਇਹ ਖਬਰ ਹੈ ਇਸ ਵੇਲੇ ਦੁਬਾਰਾ ਜਾਣੀ ਕਿ ਹਾਈਲਾਈਟ ਬਣੀ ਹੋਈ ਆ। ਇਹਦੇ ਵਿੱਚ 6 ਬਿਲੀਅਨ ਟਨ ਤੋਂ ਵੀ ਜਿਹੜੀ ਇਹਦੀ ਮਾਤਰਾ ਆ ਜਿਹੜੀ ਉਹ ਮਿਲੀ ਆ ਇਹਦੇ ਵਿੱਚ। ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜੀ ਇਹਦੀ ਕੀਮਤ ਆ, ਜਿਹੜੀ ਪੋਟਾਸ਼ ਉੱਥੋਂ ਮਿਲੀ ਆ, 1000 ਕਰੋੜ ਤੋਂ ਲੈ ਕੇ 15,000 ਕਰੋੜ ਰੁਪਏ ਤੱਕ ਦੱਸੀ ਜਾ ਰਹੀ ਆ। ਰਾਜਸਥਾਨ ਤੋਂ ਬਾਅਦ ਪੰਜਾਬ ਦੂਜੇ ਨੰਬਰ ਦਾ ਪ੍ਰਾਂਤ ਬਣਿਆ ਹੈ ਜਿੱਥੇ ਇੰਨੀ ਮਾਤਰਾ ਦੇ ਵਿੱਚ ਇਹ ਪੋਟਾਸ਼ ਮਿਲੀ ਆ। ਵੈਸੇ ਇੰਡੀਆ ਦੇ ਟੋਟਲ ਚਾਰ ਰਾਜ ਪੰਜਾਬ ਸਣੇ ਹੈਗੇ ਆ ਜਿੱਥੇ ਇਹ ਪੋਟਾਸ਼ ਨਿਕਲ ਰਹੀ ਆ, ਪਰ ਸਭ ਤੋਂ ਵੱਡੀ ਮਾਤਰਾ ਦੇ ਵਿੱਚ ਜਿਹੜੀ ਪੋਟਾਸ਼ ਨਿਕਲ ਰਹੀ ਸੀ ਉਹ ਰਾਜਸਥਾਨ ਤੋਂ ਨਿਕਲ ਰਹੀ ਸੀ ਤੇ ਹੁਣ ਪੰਜਾਬ ਸੈਕੰਡ ਨੰਬਰ ਤੇ ਆ ਚੁੱਕਿਆ। ਤੇ ਜਿਹੜੇ ਇੱਥੇ ਕਿਸਾਨਾਂ ਨੇ ਵੀ ਉੱਥੇ ਟ੍ਰੈਫਿਕ ਵਗੈਰਾ ਰੋਕ ਕੇ, ਜਿਹੜੇ ਇਸ ਏਰੀਏ ਦੇ ਸੀਗੇ, ਉਹਨਾਂ ਨੇ ਰੋਕ ਕੇ ਪੂਰਾ ਆਪਣਾ ਇਹ ਮੁਜ਼ਾਹਰਾ ਕੀਤਾ, ਸਾਨੂੰ ਜਿਹੜੀ ਕੀਮਤ ਹੈਗੀ ਆ ਇੱਕ ਖੇਤ ਦੀ 1 ਕਰੋੜ 25 ਲੱਖ ਘੱਟ ਤੋਂ ਘੱਟ ਸਾਨੂੰ ਮਿਲਣੀ ਚਾਹੀਦੀ ਆ। ਪਰ ਇਹਦੇ ਵਿੱਚ ਇਕੱਲੇ ਖੇਤ ਨਹੀਂ ਆਊਗੇ, ਤੁਸੀਂ ਇਹ ਹਿਸਾਬ ਲਾ ਲਓ, ਇਹ ਜਿਹੜੇ ਪਿੰਡ ਆ, ਜਿਹੜੇ ਰਿਹਾਇਸ਼ੀ ਏਰੀਏ, ਉਹ ਵੀ ਆਊਗੇ। ਤੇ ਸਰਕਾਰ ਉਹਨਾਂ ਨੂੰ ਕਿਸ ਤਰ੍ਹਾਂ ਪੈਸੇ ਦਿੰਦੀ ਆ, ਕਿੰਨਾ ਇੱਦਾਂ ਮੁਆਵਜ਼ਾ ਦਿੱਤਾ ਜਾਂਦਾ, ਉਹ ਗੱਲ ਅਲੱਗ ਆ। ਪਰ ਜਿਹੜੀ ਪਿੰਡ ਦੇ ਲੋਕਾਂ ਨੇ ਉੱਥੇ ਕੀਮਤ ਜਿਹੜੀ ਮੰਗੀ ਸੀ ਉਹ ਇੰਨੀ ਸੀ, ਪਰ ਮੇਰੇ ਹਿਸਾਬ ਨਾਲ ਜਿਹੜੀ ਇਹ ਜ਼ਮੀਨ ਦੀ ਕੀਮਤ ਆ ਉਹ ਕਿਤੇ ਜ਼ਿਆਦੇ ਆ। ਪਿੰਡ ਵਾਲੇ ਲੋਕਾਂ ਨੂੰ ਇਹ ਹੋਰ ਮੰਗਣੀ ਚਾਹੀਦੀ ਸੀ, ਕਿਉਂਕਿ ਜੇਕਰ ਇਹਦੀ ਹਜ਼ਾਰਾਂ ਕਰੋੜਾਂ ਦੇ ਵਿੱਚ ਜਿਹੜੀ ਕੀਮਤ ਆ ਪੋਟਾਸ਼ ਦੀ ਥੱਲੇ, ਇਸ ਲਈ ਜਿਹੜੀ ਜ਼ਮੀਨ ਆ ਉਹਦੀ ਹੋਰ ਕੀਮਤ ਮਹਿੰਗੀ ਹੋ ਜਾਂਦੀ ਆ। ਪਰ ਮੈਂ ਫੇਰ ਉਹੀ ਕਹੂੰਗਾ ਲੋਕਾਂ ਨੂੰ ਕਿ ਜੇਕਰ ਇਹ ਜ਼ਮੀਨ ਇੰਨੇ ਏਕੜ ਪੰਜਾਬ ਦੀ ਲਈ ਜਾਂਦੀ ਆ, ਤਾਂ ਤੁਸੀਂ ਜੇਕਰ ਕੋਈ ਉੱਥੇ ਵੇਚਣ ਵਾਲੇ ਆ, ਉਹ ਵੀ ਜ਼ਮੀਨ ਕਿਤੇ ਹੋਰ ਪਾਸੇ ਜ਼ਰੂਰ ਲੈਣ, ਕਿਉਂਕਿ ਸੋ ਲੋਕਾਂ ਨੂੰ ਮੇਰੇ ਹਿਸਾਬ ਨਾਲ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜ਼ਮੀਨ ਵੱਟੇ ਜ਼ਮੀਨ ਲੈਣ, ਕਿਉਂਕਿ ਅਕਸਰ ਦੇਖਿਆ ਗਿਆ, ਤੁਸੀਂ ਵੀ ਦੇਖਿਆ ਹੋਣਾ, ਮੋਹਾਲੀ ਲਾਗੇ ਲੋਕਾਂ ਨੇ ਪਹਿਲਾਂ ਜ਼ਮੀਨਾਂ ਵੇਚਤੀਆਂ ਬਹੁਤ ਮਹਿੰਗੇ ਭਾਅ ਦੇ ਵਿੱਚ, ਤੇ ਬਾਅਦ ਦੇ ਵਿੱਚ ਇੱਕ ਪੀੜ੍ਹੀ ਨੇ ਖਰਚਤੀਆਂ, ਤਾਂ ਅਗਲੇ ਵਾਰੀ ਜਿਹੜਾ ਹੁੰਦਾ ਸੀਗਾ ਉਹ ਫਿਰ ਕੋਈ ਕੰਮ ਨਹੀਂ ਰਹਿੰਦਾ ਨੌਜਵਾਨ ਪੀੜ੍ਹੀ ਦੇ ਕੋਲ, ਫਿਰ ਇੱਕੋ ਹੀ ਇਹ ਆਪਸ਼ਨ ਬਚਦੀ ਹੈ ਕਿ ਬਾਹਰ ਚਲੇ ਜਾਈਏ। ਸੋ ਪੈਸੇ ਜਿਹੜੇ ਆਉਂਦੇ ਉਹਨੂੰ ਸਹੀ ਪਾਸੇ ਵਰਤਣਾ, ਸਹੀ ਤਰੀਕੇ ਨਾਲ ਵਰਤਣਾ ਉਹ ਜ਼ਿਆਦਾ ਜ਼ਰੂਰੀ ਆ। ਜ਼ਮੀਨ ਜੇਕਰ ਇੱਕ ਖੇਤ ਜਾਂਦਾ ਹੈ ਤਾਂ ਮੈਨੂੰ ਲੱਗਦਾ ਚਾਰ ਖੇਤ ਜ਼ਰੂਰ ਲੈਣੇ ਚਾਹੀਦੇ ਆ, ਕਿਉਂਕਿ ਜ਼ਮੀਨ ਦਾ ਜਿਹੜਾ ਮੁੱਲ ਆ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਕੋਈ ਮੁੱਲ ਨਹੀਂ ਹੋਣਾ, ਅਮੁੱਲ ਹੋਣੀ ਆ, ਕਿਉਂਕਿ ਇਹ ਜਿਹੜਾ ਪੰਜਾਬ ਖੇਤਰ ਆ ਇਹ ਬਹੁਤ ਤਰੱਕੀ ਕਰਨ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਮੁੱਦੇ ਦੀ ਗੱਲ ਇਹ ਆ ਕਿ ਜਦੋਂ ਸਰਕਾਰ ਉਹ ਜ਼ਮੀਨ ਐਕਵਾਇਰ ਕਰਨ ਤੇ ਆ ਜਾਏ, ਉਹਨਾਂ ਨੇ ਲੈ ਤਾਂ ਲੈਣੀ ਹੁੰਦੀ ਆ। ਚਲੋ ਰੇਟ ਕਿਸਾਨਾਂ ਨਾਲ ਕਿਸ ਭਾਅ ਬਣਦਾ ਉਹ ਗੱਲ ਅਲੱਗ ਆ, ਪਰ ਮੈਨੂੰ ਲੱਗਦਾ ਇਹਦੇ ਵਿੱਚ ਫਾਇਦਾ ਜਿਹੜਾ ਹੈਗਾ ਵੈਸੇ ਪੰਜਾਬ ਗੌਰਮੈਂਟ ਦਾ ਵੀ ਹੋਊਗਾ, ਜਿਹੜੀ ਸੈਂਟਰ ਦੀ ਗੌਰਮੈਂਟ ਉਹਦਾ ਤਾਂ ਹੋਊਗਾ ਹੀ ਹੋਊਗਾ, ਕਿਉਂਕਿ ਆਪਸ ਦੇ ਵਿੱਚ ਇਹ ਜਿਹੜਾ ਇਹਦਾ ਸ਼ੇਅਰ ਤਾਂ ਹੁੰਦਾ ਹੀ ਆ ਨਾ, ਕਿਉਂਕਿ ਇਹ ਨਿਕਲਿਆ ਪੰਜਾਬ ਦੀ ਧਰਤੀ ਦੇ ਵਿੱਚੋਂ, ਇਸ ਲਈ ਪੰਜਾਬ ਗੌਰਮੈਂਟ ਨੂੰ ਵੀ ਇਹਦਾ ਕੁਝ ਨਾ ਕੁਝ ਮਿਲੂਗਾ।
ਚਲੋ, ਪਰ ਇਹਦੀ ਜਿਹੜੀ ਕੀਮਤ ਹੈ 1000 ਤੋਂ 15,000 ਕਰੋੜ ਦੇ ਜਿਹੜੀ ਦੱਸੀ ਜਾ ਰਹੀ ਆ, ਪਰ ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਹੈ ਪਹਿਲੇ 3.5 ਲੱਖ ਕਰੋੜ ਰੁਪਏ ਦਾ, ਇੰਨੇ ਕੁ ਨਾਲ ਤਾਂ ਇਹਨਾਂ ਦਾ ਵਿਆਜ ਹੀ ਮਸੀ ਜਾਣਾ। ਪਰ ਇਹਦੇ ਨਾਲ ਜਿਹੜਾ ਨੁਕਸਾਨ ਤਾਂ ਹੋਊਗਾ ਹੀ, ਇੰਨੇ ਪਿੰਡ ਉਜੜੂਗੇ, ਜ਼ਮੀਨ ਉਜੜੂਗੀ, ਪਰ ਫਾਇਦਾ ਕੀ ਹੋ ਸਕਦਾ ਹੈ ਜੇ ਪੰਜਾਬ ਗੌਰਮੈਂਟ ਜਾਂ ਜਿਹੜੀਆਂ ਸੈਂਟਰ ਗੌਰਮੈਂਟ ਕੋਈ ਵੀ ਇਹਦੇ ਉੱਤੇ ਕੰਮ ਸ਼ੁਰੂ ਕਰੂਗੇ ਖਦਾਨ ਦੇ ਉੱਤੇ, ਇਹ ਪੰਜਾਬ ਗੌਰਮੈਂਟ ਇੰਨਾ ਹੀ ਉੱਥੇ ਆਪਣਾ ਇਹ ਲੈ ਲੈਣ ਇੱਕ ਤਰ੍ਹਾਂ ਨਾਲ ਕਿ ਜਿਹੜੇ ਇੱਥੇ ਕੰਮ ਕਰੂਗੇ ਜਾਂ ਜਿਹੜੇ ਲੋਕਾਂ ਨੂੰ ਉੱਥੇ ਠੇਕਾ ਮਿਲੂਗਾ ਟਰੱਕਾਂ ਦਾ, ਕੱਢਣ ਦਾ ਜਾਂ ਕੰਮ ਕਰਨ ਵਾਲੇ ਦਾ, ਉਹ ਤਾਂ ਘੱਟ ਤੋਂ ਘੱਟ ਪੰਜਾਬ ਦੇ ਨੌਜਵਾਨ ਰੱਖ ਲੈਣ। ਮੇਰੀ ਇਹ ਬੇਨਤੀ ਹੈ, ਇਹ ਵਾਲੀ ਜਿਹੜੀ ਆਪਣਾ ਇਹ ਮੰਗ ਆ, ਇਹ ਜ਼ਰੂਰ ਅੱਗੇ ਰੱਖਣ। ਵੈਸੇ ਜਿਹੜਾ ਇਹ ਪੰਜਾਬ ਦੇ ਵਿੱਚੋਂ ਜਿਹੜਾ ਇਹ ਖਣਿਜ ਪਦਾਰਥਾਂ ਚੋਂ ਇੱਕ ਟੈਂਟਾਲਮ ਵੀ ਪਿਛਲੇ ਸਾਲ ਸ਼ਾਇਦ ਤੁਸੀਂ ਜੇ ਖਬਰ ਦੇਖੀ ਹੋਊਗੀ ਤਾਂ ਇਹ ਸਤਲੁਜ ਦੀ ਜਿਹੜੀ ਰਿਵਰ ਸੀਗੀ, ਉਹਦੇ ਵਿੱਚੋਂ ਇਹ ਜਿਹੜੀ ਉਹਦੀ ਮਿੱਟੀ ਸੀਗੀ, ਸੈਂਡ ਸੀਗੀ, ਉਹਦੇ ਵਿੱਚ ਮਿਕਸ ਹੋਇਆ ਮਿਲਿਆ ਸੀਗਾ। ਸੋ ਜਾਣੀ ਕਿ ਮੈਂ ਦੱਸਣਾ ਚਾਹੁੰਦਾ, ਜਿਹੜੀ ਇਹ ਧਰਤੀ ਭਾਵੇਂ ਪੂਰੇ ਇੰਡੀਆ ਦੀ ਹੈਗੀ ਆ, ਜਿਹੜੇ ਇਹਦੇ ਸਰਵੇ ਹੋਏ ਗਏ ਆ, ਜਾਣੀ ਕਿ ਇਹਦੀ ਖੋਜ ਕੀਤੀ ਗਈ ਆ ਕਿ ਇਹ ਧਰਤੀ ਦੇ ਥੱਲੇ ਹੈ ਕੀ ਆ, ਉਹ ਬਹੁਤ ਘੱਟ ਏਰੀਏ ਜਿਹੜੇ ਡਿਸਕਵਰ ਹੋਏ ਆ ਅੱਜ ਤੱਕ। ਜੇ 100 ਦੇ ਵਿੱਚੋਂ ਮੰਨਿਆ ਜਾਵੇ ਤਾਂ ਸਿਰਫ GSI ਨੇ 23 ਜਾਂ 24% ਜਿਹੜੇ ਹੈਗੇ ਧਰਤੀ ਦੇ ਥੱਲੇ ਇਹ ਦੇਖਿਆ ਕਿ ਕਿੰਨੇ ਕੁ ਖਜ਼ਾਨੇ ਖਣਿਜ ਪਦਾਰਥ ਲੁਕੇ ਹੋਏ ਹੈਗੇ ਆ। ਇਹਦੇ ਮੁਕਾਬਲੇ ਜਿਹੜੇ ਆਸਟ੍ਰੇਲੀਆ ਵਰਗੇ ਦੇਸ਼ ਹੈਗੇ ਆ ਜਾਂ ਚਾਈਨਾ ਵਰਗੇ ਦੇਸ਼ ਹੈਗੇ ਆ, ਉਹ ਬਹੁਤ ਸਾਰਾ ਪੈਸਾ ਇਹਨਾਂ ਚੀਜ਼ਾਂ ਤੇ ਖਰਚ ਕਰਦੇ ਆ ਕਿ ਥੱਲੇ ਹੈ ਕੀ ਆ ਨਾ। ਅੱਜ ਜਿਹੜਾ ਆਸਟ੍ਰੇਲੀਆ ਹੈ, ਉਹਨੇ ਲਗਭਗ ਜਿਹੜਾ ਆ ਐਕਸਪਲੋਰ ਕੀਤਾ ਹੋਇਆ ਆਪਣੀ ਧਰਤੀ ਨੂੰ, 90% ਐਕਸਪਲੋਰ ਕੀਤਾ ਹੋਇਆ ਤੇ ਬਹੁਤ ਸਾਰੇ ਖਣਿਜ ਪਦਾਰਥ ਉਹ ਧਰਤੀ ਚੋਂ ਕੱਢ ਕੱਢ ਕੇ ਦੁਨੀਆ ਨੂੰ ਐਕਸਪੋਰਟ ਕਰ ਰਿਹਾ ਤੇ ਉਹ ਬਹੁਤ ਤਕੜੀ ਇਕਨੋਮੀ ਇਸੇ ਵਜ੍ਹਾ ਕਰਕੇ ਹੀ ਬਣਿਆ। ਹੁਣ ਪਿੱਛੇ ਜਿਹੇ ਚਾਈਨਾ ਵਾਲਿਆਂ ਨੇ ਵੀ ਇਹ ਥੱਲੇ ਉਹਨਾਂ ਨੂੰ ਲੱਭਿਆ ਕਿ ਬਹੁਤ ਸਾਰਾ ਸੋਨੇ ਦਾ ਇੱਕ ਤਰ੍ਹਾਂ ਨਾਲ ਪਹਾੜ ਹੀ ਲੱਭਿਆ ਕਿ ਇੱਕ ਦੇਸ਼ ਦੀ ਜਿੰਨੀ GDP ਆ, ਜਿੰਨਾ ਸਾਡੇ ਕੋਲ ਗੋਲਡ ਰਿਜ਼ਰਵ ਪਿਆ ਹੈ ਇੰਡੀਆ ਦੇ ਕੋਲ, ਉਹਦੇ ਤੋਂ ਵੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਉਹਨੂੰ ਗੋਲਡ ਮਿਲਿਆ। ਤੇ ਹੁਣ ਉਹ ਜੇਕਰ ਉਹ ਸਾਰੇ ਗੋਲਡ ਨੂੰ ਕੱਢ ਕੇ ਉਹਦੀ ਕਾਊਂਟ ਵਗੈਰਾ ਕਰਦਾ ਹੈ ਤਾਂ ਉਹ ਵਰਲਡ ਦਾ ਨੰਬਰ 1 ਦੇਸ਼ ਬਣ ਜਾਣਾ ਜਿਹਦੇ ਕੋਲ ਸਭ ਤੋਂ ਜ਼ਿਆਦਾ ਗੋਲਡ ਹੈਗਾ। ਸੋ ਇਸ ਧਰਤੀ ਦੇ ਵਿੱਚ ਬਹੁਤ ਸਾਰੇ ਖਣਿਜ ਪਦਾਰਥ ਲੁਕੇ ਹੋਏ ਆ। ਸੋ ਪੰਜਾਬ ਦੀ ਧਰਤੀ ਦੇ ਵਿੱਚ ਵੀ ਬਿਲਕੁਲ ਹੈਗੇ ਆ, ਬਟ ਇਹਨਾਂ ਨੂੰ ਜ਼ਿਆਦਾ ਖੋਜਬੀਨ ਨਹੀਂ ਕੀਤਾ ਜਾ ਰਿਹਾ। ਪਰ ਜੇਕਰ ਖੋਜਬੀਨ ਕੀਤੀ ਵੀ ਜਾਂਦੀ ਆ, ਜੇ ਨਿਕਲ ਵੀ ਆਉਂਦੇ ਆ, ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡਾ ਹੱਕ ਉੱਥੋਂ ਦੇ ਜਿਹੜੇ ਲੋਕ ਹੁੰਦੇ ਆ, ਜਿਹੜੇ ਉੱਥੇ ਰਹਿੰਦੇ ਆ ਉਸ ਧਰਤੀ ਦੇ ਉੱਤੇ, ਉਹਨਾਂ ਨੂੰ ਉਹਦਾ ਬਹੁਤ ਸਾਰਾ ਵੱਡਾ ਹਿੱਸਾ ਉਹਦੇ 'ਚ ਉਹਦਾ ਫਾਇਦਾ ਮਿਲਣਾ ਚਾਹੀਦਾ। ਇਹੀ ਮੇਰਾ ਅੱਜ ਦਾ ਟੌਪਿਕ ਸੀ। ਜੇਕਰ ਵਧੀਆ ਲੱਗਿਆ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ, ਕੋਈ ਕਮੀ ਪੇਸ਼ੀ ਆ ਤਾਂ ਵੀ ਜਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ।